ਨiyetਾਂ ਸਾਫ਼ ਹੋਣ ਤਾਂ ਰੱਬ ਕਿਤੇ ਵੀ ਭਾਗ ਲਾ ਦਿੰਦਾ ਹੈ ਨiyetਾਂ ਮਾੜੀਆਂ ਹੋਣ ਸੋਨੇ ਨੂੰ ਹੀ ਖਤ ਪਾਉ ਤੇ ਮਿੱਟੀ ਹੋ ਜਾਂਦਾ ਹੈ ਮੈਂ ਕਈ ਵਾਰੀ ਸੋਚਨਾ ਕਿ ਸਾਹਸਰਾਏ ਕੋਲ ਲਾਲ ਲੈ ਕੇ ਗਿਆ ਉਹ ਜੇ ਬੇਈਮਾਨ ਹੁੰਦਾ ਉਹ 100 ਰੁਪਏ ਕਿਉਂ ਦਿੰਦਾ ਉਹਦੀ ਅੰਦਰੋਂ ਨiyet ਇੰਨੀ ਸਾਫ਼ ਸੀ ਉਹਨੇ ਕਿਹਾ ਭਾਈ ਮੈਂ ਸਭ ਕੁਝ ਵੇਚ ਲਾਂ ਤਾਂ ਵੀ ਇਹਦੀ ਕੀਮਤ ਨਹੀਂ ਪੈ ਸਕਦੀ ਤੇ ਜੇ ਬੇਈਮਾਨ ਹੁੰਦਾ ਉਹਨੇ ਕਹਿੰਦਾ ਸੀ 200 ਰੁਪਏ ਲੈਣੇ ਲੈ ਨਹੀਂ ਤੇ じゃ ਇਹਨੂੰ ਕਿਹੜਾ ਪੁੱਛਦਾ ਉਹਦੀ ਨੀਅਤ ਬੜੀ ਸਾਫ਼ ਸੀ ਮਲਕ ਭਾਗੋ ਦੇ ਘਰ ਕਮੀ ਨਹੀਂ ਸੀ ਪਰ ਭਾਲੀ ਨਾਲੋ ਦੀ ਨੀਅਤ ਬੜੀ ਸਾਫ਼ ਸੀ ਮਾਰੇ ਤਾਂ ਕਹਿੰਦੇ ਨਾਨਕ ਘਰ ਹੀ ਬੈਠਿਆਂ ਸੌ ਮਿਲੇ ਜੇ ਨੀਅਤ راست ਕਰੇ ਅਧਰ ਕੇ ਤੇ ਕਿਰਪਾ ਹੋਈ ਸਾਲਸਰਾ ਆ ਕੇ ਕਹਿੰਦਾ ਜੀ ਮੇਰੇ ਤੇ ਵੀ ਮહેર ਕਰੋ ਹਜ਼ੂਰ ਨੇ ਕਿਹਾ ਆਪਣੇ ਨੌਕਰ ਦੇ ਪੈਰਾਂ 'ਚ ਮੱਥਾ ਟੇਕ ਅਦਰਕੇ ਦੇ ਪੈਰਾਂ 'ਚ ਮੱਥਾ ਟੇਕ ਉਹਨੇ ਕਿਹਾ ਜੀ ਮਹਾਰਾਜ